ਨਾਲ ਇਦਾਂ ਕਿਉਂ ਕਰਦੀ ਆਹ ਦੇਖੋ ਫੇਰ ਕਰਤਾ। ਵੇਖ ਛੱਡਦੀ ਆ। ਵਾਹਿਗੁਰੂ ਵਾਹਿਗੁਰੂ। ਜੱਸ ਸੈਨੀਆਂ ਅਰਮਾਨ। ਮੈਂ ਇੱਥੇ ਜਾ ਕੇ ਕਰਦੀ ਆ, ਪਹਿਲਾਂ ਹਾਈਡ ਕੀਤਾ ਜਿੱਥੇ ਉਹਨਾਂ ਹਾਈਡ ਕਰਦੀ ਆ। ਇਹ ਤਾਂ ਪਤਾ ਨਹੀਂ ਕੀ ਹੋ ਗਿਆ ਲਾਈਟ ਨੂੰ, ਇਹ ਪਤਾ ਨਹੀਂ ਕੀ ਹੋ ਗਿਆ ਫੋਨ ਨੂੰ, ਇਹ ਕੀ ਹੋ ਗਿਆ ਮੇਰੇ ਨੂੰ। ਬਾਪੂ ਵੀ ਗਾਲਾਂ ਕੱਢੂਗਾ। ਪਿੰਡਾਂ ਦਾ ਰਹਿਣ-ਸਹਿਣ। ਜੱਸ ਸੈਣੀ ਹੈ, ਸੈਣੀ ਨਹੀਂ ਹੈਗਾ ਬਾਈ, ਜੱਸ ਹੋਰ ਆ। ਜਸਨ ਦੇ ਕਮੈਂਟ ਆਏ ਸੀ, ਮੈਂ ਪਹਿਲਾਂ ਦੇਖੇ ਸੀ। ਹਾਂ, ਵਾਹਿਗੁਰੂ ਵਾਹਿਗੁਰੂ। ਪਤਾ ਨਹੀਂ ਭੈਣ ਕੌਣ ਕਰ ਰਿਹਾ, ਮੈਨੂੰ ਮੈਨੂੰ ਤਾਂ ਆਪ ਨਹੀਂ ਪਤਾ। ਤਿੱਲੀ ਨਿੱਕਰ ਨਹੀਂ, ਤੁਸੀਂ ਕਿੱਧਰ ਚਲੇ ਗਏ? ਤੁਸੀਂ ਮੈਨੂੰ ਬਲੂ ਦੇ ਦਿਓ। ਪਤਾ ਨਹੀਂ ਕੌਣ ਕਰ ਰਿਹਾ, ਕੌਣ ਕਰ ਰਿਹਾ, ਮੈਨੂੰ ਸਮਝ ਨਹੀਂ ਆਉਂਦੀ। ਅਰਮਾਨ ਕਲੀਨਰ ਵੀਰ ਜੀ ਸਤਿ ਸ਼੍ਰੀ ਅਕਾਲ, ਨਿੱਕਰ ਜੀ ਸਤਿ ਸ਼੍ਰੀ ਅਕਾਲ। I D pin ਕਰ ਦਿਓ। ਕਰਦੀ ਹਾਂ। ਇਹ ਤੁਹਾਡੇ ਵੱਲੋਂ ਹਾਈਡ ਕੀਤੇ ਹੋਏ ਨੇ ਭੈਣ ਜੀ, ਤੁਸੀਂ ਹਾਈਡ ਕੀਤੇ ਨੇ। ਨਹੀਂ, ਉਹ ਤਾਂ ਮੈਂ ਦੇਖਦੀ ਸੀਗੀ। ਤਾਂ ਫੋਨ ਨੂੰ ਇਹ ਕੁਛ ਹੋ ਗਿਆ। ਢਿੱਲੀ ਨਿੱਕਰ ਵੀਰ ਜੀ, ਤੁਸੀਂ ਵੀ live ਕਰਦੇ ਹੋ? ਪਤਾ ਨਹੀਂ ਬਈ, ਇੰਨਾ ਨਹੀਂ ਮੈਨੂੰ ਪਤਾ। ਨਹੀਂ ਵੀਰ ਜੀ, ਮੈਂ live ਨਹੀਂ ਹੋਇਆ। ਇਹ live ਕਿੱਥੋਂ ਹੋਊਗਾ? ਹਲੇ ਇਹਦੇ ਕੱਪੜੇ ਤਾਂ ਹੈ ਨਹੀਂ ਪਾਏ ਵੇ। ਪੂਰੇ ਤੀਹ ਤਾਂ ਕਰ ਦਿਓ, ਬਾਈ ਹੋ ਗਏ, ਤੀਹ ਕਰੋ ਭਾਈ, ਹੋਰ ਆਓ ਸਾਰੇ ਜਾਣੇ। ਨਹੀਂ ਵੀਰ, ਮੈਂ live ਨਹੀਂ ਹੋਇਆ। ਸਰਦਾਰ ਜੀ, ਜੋ live ਆ ਜਾਵੇ ਗੱਲ ਬਣ ਜਾਵੇ। ਵਾਹ, ਸੱਚੀ? ਹਾਂ, ਹੋਰ ਕੀ।
ਜੋ live ਤੇ ਆ ਜਾਵੇ ਗੱਲ ਜਾਣ ਜੀ। ਅੱਛਾ, ਕੋਈ ਹੋਰ ਕੀ, ਕੋਈ ਦੂਜਾ ਫਿਲਟਰ ਲੱਗ ਗਿਆ ਭੈਣ ਮੈਨੂੰ ਲੱਗਦਾ। ਹਾਂ, ਤਾਂ ਮੈਂ ਤਾਂ ਹੀ ਦੇਖ ਰਹੀ ਹਾਂ ਕੀ ਹੋ ਗਿਆ, ਕਾਲਾ ਪੀਲਾ ਜਿਹਾ ਲੱਗ ਗਿਆ। ਮੈਨੂੰ ਲੱਗਦਾ ਨੰਗਾ ਤੁਹਾਡਾ ਆਉਣਾ ਮਾਤਾ, ਤੁਹਾਡੇ ਆਉਣਾ ਮਾਤਾ। ਅੱਛਾ, ਫਿਰ ਕੱਪੜੇ ਪਾ ਕੇ ਆਇਆ ਕਰ। ਮੈਂ ਤਿੱਤੀ ਨਿੱਕਰ ਵਾਲੀ ਸੀ। ਸਾਈਡ live ਜ਼ਰੂਰ ਆਇਆ ਕਰੂੰ ਪਲੀਜ਼। ਮੈਂ ਤੁਹਾਨੂੰ ਗੁਰਪ੍ਰੀਤ live ਗੁਰਪ੍ਰੀਤ live 'ਚ ਦੇਖਿਆ। ਅੱਛਾ, ਤੁਸੀਂ ਵੀ ਸਿਰਾ ਲੇਟ ਰੱਖਦੇ ਹੋ, ਸੁਣ ਲੈ। ਕਮਲਜੀਤ ਨਾਲ ਨੇ ਤੇ ਅਨਹਾਈਡ ਨੇ। ਇਹ ਨਹੀਂ ਮਾਤਾ ਢਿੱਲੀ ਨਿੱਕਰ। ਜੱਸੀ ਵੀਰੇ, ਅਸ ਤੁਹਾਨੂੰ ਕਹਿਣਾ ਮੈਂ ਦੇਖਦੀ ਹਾਂ ਵੀ।